ਪੜ੍ਹੇ ਲਿਖੇ ਬੰਦੇ ਲੋਕਾਂ ਨਾਲ ਝੂਠ ਬੋਲਦੇ। ਕੋਈ ਅਮਰੀਕਾ ਚੋਂ ਨਾ ਕੋਈ ਵਿਚਾਰਾ ਆ ਰਿਹਾ, ਨਾ ਕੋਈ ਜਾ ਰਿਹਾ। ਉਹ ਸੰਧੂ ਸਾਹਿਬ ਉੱਦਾਂ ਹੀ ਸੀਨ ਸੁਪਨੇ ਲੈ ਰਹੇ ਆ। ਉਹਨਾਂ ਨੂੰ ਕਹੋਗੇ 4 ਤਰੀਕ ਨੂੰ ਸਵੇਰੇ 10:45 ਵਜੇ ਇੱਕ ਫਲਾਈਟ ਜਾਂਦੀ ਦਿੱਲੀ ਨੂੰ, ਆਪਣੀ ਬੁੱਕ ਕਰਕੇ ਰੱਖੋ, ਉਹਨਾਂ ਦਾ ਕੰਮ ਹੋਇਆ।
ਅੱਛਾ, ਅਨਿਲ ਜੋਸ਼ੀ ਕਹਿ ਰਹੇ ਆ ਕਿ ਮੇਰਾ ਏਜੰਡਾ ਵਿਕਾਸ ਰਿਹਾ, ਮੈਂ ਸ਼ਹਿਰ ਦਾ ਵਿਕਾਸ ਕਰਾ।
ਹਾਂ, ਟਹਿਲ ਮੰਤਰੀ।
ਹੋਰਡਿੰਗ 'ਚ ਵੀ ਲਾ।
ਟਹਿਲ ਮੰਤਰੀ, ਟਹਿਲ ਮੰਤਰੀ, ਉਹੀ ਜੋਸ਼ੀ ਦੀ ਗੱਲ ਕਰਦੇ।
ਉਹ ਕਹਿੰਦੇ ਮੇਰੀ ਫੈਕਟਰੀ ਕੱਢੋ ਜੇ ਹਿੰਮਤ ਹੈਗੀ ਤੇ।
ਲੈ, ਉਹਦੇ ਭਣੇਵੇਂ ਕਿੱਥੇ ਗਏ ਫੈਕਟਰੀ ਵਾਲੇ? ਹੁਣ ਤੇ ਭਣੇਵੇਂ ਵੀ ਨਾਲ ਨਹੀਂ ਤੁਰੇ। ਉਹਦੇ ਕੋਲ ਭਣੇਵੇਂ ਕਿੱਥੇ ਜਿਹੜੇ ਟਾਈਲਾਂ ਵੇਚਦੇ ਹੁੰਦੇ ਸੀ? ਉਹ ਹੀ ਨਹੀਂ ਲੱਭਦੇ ਹੁਣ, ਭੱਜ ਗਏ ਜਿਨ੍ਹਾਂ ਨੇ ਕਰੋੜਾਂ ਰੁਪਈਆ ਇਕੱਠਾ ਕੀਤਾ ਸੀ। ਭਣੇਵੇਂ ਕਿੱਥੇ ਉਹਦੇ? ਉਹ ਤੇ ਭਣੇਵੇਂ ਵੀ ਨਹੀਂ ਲੱਭਦੇ।
ਤੇ ਹੁਣ ਇੱਕ ਸਵਾਲ ਹੈ ਕਿ ਹੁਣ ਅੱਜ ਜਿਸ ਤਰੀਕੇ ਨਾਲ ਗੇਮ ਔਨ ਹੋ ਚੁੱਕੀ ਹੈ, ਕੀ ਸਮਝਦੇ ਹੋ ਕਿ ਕੁਝ ਜਿਹੜੇ ਦਿਨ ਰਹਿ ਗਏ ਨੇ, ਤੁਹਾਡਾ ਏਜੰਡਾ ਕੀ ਹੋਏਗਾ?
ਸਾਡਾ ਏਜੰਡਾ ਜਿਹੜਾ ਪੰਜਾਬ ਦਾ ਏਜੰਡਾ ਆ, ਪੰਜਾਬ ਦਾ ਵਿਕਾਸ ਦਾ ਏਜੰਡਾ, ਅੰਮ੍ਰਿਤਸਰ ਦੇ ਵਿਕਾਸ ਦਾ ਏਜੰਡਾ, ਅੰਮ੍ਰਿਤਸਰ ਦੇ ਇੰਡਸਟਰੀ ਦਾ ਏਜੰਡਾ, ਅੰਮ੍ਰਿਤਸਰ ਦੇ ਟ੍ਰੇਡ ਦਾ ਏਜੰਡਾ, ਅੰਮ੍ਰਿਤਸਰ ਦੇ ਵਿੱਚ ਸਪੋਰਟਸ ਹੱਬ ਦਾ ਏਜੰਡਾ, ਅੰਮ੍ਰਿਤਸਰ ਦੇ ਵਿੱਚ ਫਿਲਮ ਸਿਟੀ ਦਾ ਏਜੰਡਾ, ਅੰਮ੍ਰਿਤਸਰ ਦੇ ਵਿੱਚ ਇੰਟਰਨੈਸ਼ਨਲ ਯੂਨੀਵਰਸਿਟੀ ਦਾ ਏਜੰਡਾ, ਅੰਮ੍ਰਿਤਸਰ ਦੇ ਵਿੱਚ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਦਾ ਏਜੰਡਾ। ਬਹੁਤ ਏਜੰਡੇ ਨੇ ਜਿਹੜੇ ਅਸੀਂ ਲੈ
ਸੰਧੂ ਸਾਹਿਬ ਤੇ ਕਹਿੰਦੇ ਮੈਂ ਸਬਜ਼ੀਆਂ ਵੀ ਇੱਥੋਂ ਹਵਾਈ ਜਹਾਜ਼ ਤੇ ਭੇਜਿਆ ਕਰਾਂਗਾ ਜੀ।
ਉਹ ਕਹਿੰਦੇ
ਜਾਣਗੇ, ਪਾਪੜ ਵੜੀਆਂ ਜਾਣਗੇ, ਪੰਜਾਬ ਅੰਮ੍ਰਿਤਸਰ ਖੁਸ਼ਹਾਲ ਹੋਏਗਾ।
ਖੁਦ ਜਾ ਪਿਓ ਦਾ ਪੁੱਤਾ, ਝੂਠ ਮਾਰਦੇ ਤੂੰ, ਝੂਠ ਦਾ ਮਾਈ ਗਾਹ ਮਾਰੀ ਜਾਂਦਾ।
ਅੱਛਾ, ਉਹ ਇੱਕ ਹੋਰ ਚੀਜ਼ ਤੁਹਾਡੇ ਬਾਰੇ।
300 ਰੁਪਏ, 300 ਰੁਪਏ ਕਿਲੋ ਕਹਿੰਦਾ ਗੋਭੀ ਵਿਕੂਗੀ, ਲੈ ਹੋਰ ਸੁਣ ਲਓਗਾ। ਮੈਂ ਪਹਿਲਾ ਬੰਦਾ ਵੇਖਿਆ ਲੀਡਰ ਜਿਹੜਾ ਇਦਾਂ ਦੀਆਂ ਗੱਲਾਂ ਕਰਦਾ। ਸਮਝਦੇ ਕਿ ਨਹੀਂ ਗੱਲ? ਉਹ ਕਹਿੰਦਾ ਜਾ ਤੇਰੇ ਗਾੜੀ ਹੱਥ ਜੋੜੇ, ਜਿੱਦਾਂ ਜੇਤਲੀ ਸਾਹਿਬ ਨਹੀਂ ਮੁੜ ਕੇ ਆਏ, ਜਿੱਦਾਂ ਪੁਰੀ ਸਾਹਿਬ ਨਹੀਂ ਆਏ, ਇਦਾਂ ਜੇ ਸੰਧੂ ਸਾਹਿਬ ਤੁਹਾਨੂੰ 4 ਤਰੀਕ ਤੋਂ ਬਾਅਦ ਲੱਭ ਜਾਣਗੇ ਤਾਂ ਮੇਰਾ ਨਾਂ ਕੁਲਦੀਪ ਧਾਲੀਵਾਲ ਹੁੰਦਾ।
ਨਹੀਂ ਤੇ ਤੁਸੀਂ ਮੇਰੀ ਗੱਲ ਸੁਣੋ, ਉਹ ਤੇ ਜਿੱਤ ਲਗਾਤਾਰ ਲਾ ਕਹਿੰਦੇ ਜੈ ਸ਼੍ਰੀ ਰਾਮ ਵੋਟ ਕਰਕੇ ਸਾਨੂੰ ਲੋਕ ਬਹੁਤ ਪਿਆਰ ਕਰ ਰਹੇ, ਹੱਥਾਂ 'ਚ ਚੁੱਕ ਰਹੇ।
ਜੈ ਸ਼੍ਰੀ ਰਾਮ ਉਹਨਾਂ ਦੇ ਰਿਸ਼ਤੇਦਾਰ ਸੀ। ਰਾਮ ਸਭ ਦਾ ਸਾਂਝਾ, ਰਾਮ ਸਾਡਾ ਵੀ ਹੈ, ਰਾਮ ਸਾਰੇ ਸਮਾਜ ਦਾ ਸਾਂਝਾ, ਸਾਰੇ ਦੁਨਿਆਵੀ ਸੰਸਾਰ ਦਾ ਸਾਂਝਾ। ਰਾਮ ਇਹਨਾਂ ਨੇ ਖਰੀਦਿਆ ਸੀ। ਇਹ ਰਾਮ ਦਾ ਨਾਂ ਲੈ ਕੇ ਵੋਟਾਂ ਲੈਂਦੇ ਆ। ਰਾਮ ਸਾਡਾ ਨਹੀਂਗਾ, ਰਾਮ ਦੇ ਅਸੀਂ ਭਗਤ ਨਹੀਂਗੇ, ਅਸੀਂ ਰਾਮ ਨੂੰ ਨਹੀਂ ਮੰਨਦੇ, ਅਸੀਂ ਗੁਰੂ ਨਾਨਕ ਸਾਹਿਬ ਨੂੰ ਨਹੀਂ ਮੰਨਦੇ। ਇਹ ਐਵੇਂ ਬੀਜੇਪੀ ਵਾਲੇ ਜੀ ਰਾਮ ਰਾਮ ਕਰੀ ਜਾਂਦੇ ਨਾ।
ਉਹ ਕਹਿੰਦੇ ਜਿਸ ਦਿਨ ਮੋਦੀ ਜੀ ਆਏ ਨਾ ਪੰਜਾਬ 'ਚ, ਹਵਾ ਤੇ ਉਸ ਦਿਨ ਬਦਲਣੀ ਹੈ ਸਾਰੀ ਆਵਾਜ਼ ਜਿਹੜੀ ਬੀਜੇਪੀ।
ਬਿਲਕੁਲ ਸਹੀ ਕਹਿਣ ਦੇ ਹੋ। ਮੋਦੀ ਜੀ ਜਿੱਥੇ ਜਿੱਥੇ ਜਾ ਰਹੇ ਆ, ਉਲਟਾ ਹੋ ਰਿਹਾ ਕੰਮ, ਐ ਹੋ ਰਿਹਾ। ਜਿੱਧਰ ਪੰਜਾਬ ਚ ਆ ਕੇ ਉਦਾਂ ਐ ਹੋ ਜਾਣਾ ਇੱਥੇ। ਆਉਣ ਤੁਸੀਂ, ਕਿਸਾਨ ਬੈਠੇ ਤਿਆਰ ਬਰ ਤਿਆਰ, ਆਉਣ ਤੁਸੀਂ, ਆ ਜਾਣ, ਉਧਰ ਹੀ ਐ ਉਲਟਾ ਹੋ ਜਾਊਗਾ ਬਸ।
ਉਹ ਕਹਿੰਦੇ ਜੀ ਹੁਣ ਸਾਡੀ ਫਿਰ ਸਰਕਾਰ ਆ ਰਹੀ ਹੈ, ਤੀਸਰੀ ਵਾਰ ਸਫਲ ਸਰਕਾਰ ਦਾ ਨਾਰਾ ਨਰਿੰਦਰ ਮੋਦੀ ਦੇ ਰਹੇ ਨੇ।
ਮੈਂ ਕਿਹਾ ਜੀ ਇਹ ਤਾਂ 4 ਤਰੀਕ ਨੂੰ ਪਤਾ ਲੱਗਣਾ। ਅੰਕੜੇ ਆ ਗਏ ਹੁਣ ਤੇ ਸਰਵੇ ਆ ਗਏ ਕਿ ਬੀਜੇਪੀ ਬਹੁਤ ਥੱਲੇ ਚਲ ਗਈ। ਸਮਝੇ ਕਿ ਨਹੀਂ ਗੱਲ? ਉਹ ਚੰਗਾ ਉਹਨਾਂ ਕੋਲ ਮੋਦੀ ਨੂੰ ਛੇਤੀ ਲਿਆਓ, ਪੰਜਾਬ 'ਚ ਜਿਹੜੀਆਂ 10 ਪੈਣੀਆਂ ਉਹ ਵੀ ਨਾ ਪੈਣ।
ਕੁਲਦੀਪ ਧਾਲੀਵਾਲ ਕਿਵੇਂ ਦੇਖ ਰਹੇ ਜੀ ਅੰਮ੍ਰਿਤਸਰ ਨੂੰ, ਕਿਵੇਂ ਦੇਖ ਰਹੇ?
ਮੈਂ ਕਿਹਾ ਦੇਖੀ ਜਾਓ।
ਅਕਾਲੀ ਦਲ ਇੱਕ ਪੰਥਕ ਜਮਾਤ ਹੈ, ਅਕਾਲੀ ਦਲ ਕਹਿੰਦੀ ਪੰਥ ਦੇ ਨਾਲ ਵੋਟ ਜਿਹੜੀ ਸਾਨੂੰ ਪੈਣੀ ਨਾ।
ਉਮੀਦਵਾਰ ਪੰਥਕ ਆ।
ਹਾਂਜੀ।
ਉਮੀਦਵਾਰ ਪੰਥਕ ਆ ਉਹਨਾਂ ਦਾ, ਉਹਨਾਂ ਦਾ ਉਮੀਦਵਾਰ ਪੰਥਕ ਆ।
ਕਹਿੰਦੇ ਅਸੀਂ ਤੇ ਸਾਡੇ 'ਚ ਇੱਕ ਇਹੀ ਵੀਡੀਓ ਹਰ ਧਰਮ ਦਾ ਸਨਮਾਨ ਕਰਦੇ, ਹਰ ਧਰਮ।
ਉਹ ਉਮੀਦਵਾਰ ਉਹ ਉਮੀਦਵਾਰ ਤੇ ਚਾਚਾ ਜੀ ਉਹਨਾਂ ਦਾ ਕੀ ਕਹਿੰਦਾ? ਕਹਿੰਦਾ ਚਿਹਰੇ ਨੂੰ ਵੋਟ ਪਾਓ, ਅਕਾਲੀ ਦਲ ਨੂੰ ਵੋਟ ਨਾ ਪਾਓ। ਐਦਾਂ ਕਹਿੰਦਾ ਇਹ ਜੋਸ਼ੀ। ਉਹ ਲੋਕਾਂ ਨੂੰ ਕਹਿੰਦਾ ਚਿਹਰੇ ਨੂੰ ਵੋਟ ਪਾਓ, ਉਹ ਅਕਾਲੀ ਦਲ ਨੂੰ ਵੋਟ ਨਾ ਪਾਓ, ਕਿਉਂਕਿ ਉਹਨੂੰ ਪਤਾ ਕਿ ਮਜੀਠੀਆ ਉਹਨਾਂ ਦੇ ਨਾਂ ਤੇ ਇੱਕ ਵੋਟ ਨਹੀਂ ਪੈਣੀ।
ਉਹ ਕਹਿੰਦੇ ਅਕਾਲੀ ਦਲ ਪੂਰੇ ਪੰਜਾਬ 'ਚ ਵੱਧ ਰਿਹਾ ਇਸ ਵੇਲੇ, 13 ਸੀਟਾਂ ਤੇ ਸਭ ਤੋਂ ਅੱਗੇ ਜਿਹੜਾ ਚੱਲ ਰਿਹਾ ਅਕਾਲੀ ਦਲ ਚੱਲ ਰਿਹਾ।
ਸਾਰਾ ਭਰੋਈਆ ਰਹਿ ਗਿਆ। ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਸਾਰਾ ਜੀ ਉੱਡ ਜਾਣਗੇ, ਕੱਲਾ ਹੀ ਰਹਿ ਜੂ। ਬਹੁਤ ਵੱਡੀ ਲੀਡ ਨਾਲ ਜਿੱਤਾਂਗੇ। ਆਮ ਆਦਮੀ ਪਾਰਟੀ ਪੂਰੇ ਪੰਜਾਬ 'ਚ 13-0 ਕਰ ਜਾ ਰਹੀ। 16 ਤਰੀਕ ਨੂੰ ਅਰਵਿੰਦ ਕੇਜਰੀਵਾਲ ਜੀ ਰੋਡ ਸ਼ੋਅ ਕਰਨ ਆ ਰਹੇ ਤੇ ਦੇਖਿਓ ਤੁਸੀਂ 16 ਤੋਂ ਬਾਅਦ ਦੂਜੇ ਸਭ ਲੋਕ ਆਪਣੇ ਘਰੀ ਚੱਲ ਜਾਣਗੇ।
ਜੇ ਇੱਥੇ ਚਾਰ ਉਮੀਦਵਾਰ ਬੜੇ ਮੇਨ ਹਨ, ਤੁਸੀਂ ਕਿਹਨੂੰ ਸਮਝਦੇ ਹੋ ਕਿ ਜਿਹਦੇ ਨਾਲ ਤੁਹਾਡਾ ਮੁਕਾਬਲਾ?
ਕਿਸੇ ਨੂੰ ਵੀ ਨਹੀਂ, ਕਿਸੇ ਨੂੰ ਵੀ ਨਹੀਂ।
ਕਿਸੇ ਨੂੰ ਤੇ ਕਿਸੇ ਨੂੰ ਤੇ ਦੇਖ ਰਹੇ ਹੋ,
ਮੈਂ ਕਿਹਾ ਕਿਸੇ ਨੂੰ ਵੀ ਨਹੀਂ, ਆਇਆ ਹੀ ਨਹੀਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੋਈ ਹੈ ਵੀ ਨਹੀਂ।
ਨਾ।
ਓਕੇ।
ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਇੱਕ ਬਿਆਨ ਦਿੱਤਾ ਕਿ ਗੁਰਪਤਵੰਤ ਜਿਹੜੇ ਗੁਰਭਗਵੰਤ ਹੈ,
ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਤੋਂ ਐਮਪੀ ਦੀ ਚੋਣ ਲੜ ਰਹੇ ਨੇ।
ਹੈਂ
ਅੱਜ ਨਾਮਜ਼ਦਗੀ
ਗੁਰਪਤਵੰਤ ਪੰਨੂ,
ਗੁਰਪਤਵੰਤ ਸਿੰਘ ਪੰਨੂ,
ਹਾਂ,
ਉਹਨਾਂ ਦਾ ਇੱਕ ਬਿਆਨ ਆਇਆ ਕਿ ਆਮ ਆਦਮੀ ਪਾਰਟੀ ਜਿਹੜੀ ਆ
ਜਿਹੜੀ ਗੇਮ ਔਨ ਹੋ ਚੁੱਕੀ ਹੈ ਔਰ ਸਾਡੇ ਨਾਲ ਕੁਲਦੀਪ ਧਾਲੀਵਾਲ ਮੌਜੂਦ ਨੇ।
ਉਹਨਾਂ ਨੂੰ
ਉਹਨੂੰ ਲਿੰਕ ਕਰਦੀ ਉਹਨਾਂ ਦੇ ਨਾਲ ਤੇ ਉਹਨਾਂ ਨੂੰ ਫੰਡਿੰਗ ਜਿਹੜੀ ਆ ਉੱਥੋਂ
ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੋਗੇ ਅਰਵਿੰਦ
ਫੰਡਿੰਗ ਵੀ
ਆਉਂਦੀ ਆ।
ਕੇਜਰੀਵਾਲ ਜੀ ਦਾ ਕੀ ਪ੍ਰੋਗਰਾਮ ਹੈ ਇੱਥੇ ਦਾ?
ਚੰਨੀ ਦੇ ਬਿਆਨ ਦਾ ਕੀ ਬਿਆਨ?
ਅੰਮ੍ਰਿਤਸਰ ਅੱਜ ਕੇਜਰੀਵਾਲ ਹੋਣਾ ਦਾ ਕੀ ਪ੍ਰੋਗਰਾਮ ਹੈ ਤੇ ਕੀ ਕਹਿਣਾ?
16 ਤਰੀਕ ਨੂੰ, 16 ਤਰੀਕ ਨੂੰ ਰਹਿਣਗੇ ਇੱਥੇ, ਠੀਕ ਹੈ ਕਿ ਨਹੀਂ? ਉਹ ਤੋਂ ਬਾਅਦ ਫਿਰ ਮਾਨ ਸਾਹਿਬ ਆਉਣਗੇ ਤੇ 16 ਤਰੀਕ ਨੂੰ ਸਾਰੇ ਅੰਮ੍ਰਿਤਸਰ ਦੀ ਹਵਾ ਹੀ ਬਦਲ ਜੂ, ਤੁਸੀਂ ਦੇਖਿਓ ਕੀ ਉਹਦੇ ਕੰਮ ਦੇਖਦੀ ਆ, ਡਰੇਨ ਦੇਖਦੀ ਆ ਲੋਕਾਂ ਨੂੰ, ਉਹਦੇ ਕੰਮ ਬਹੁਤ ਵਧੀਆ ਦੇਖਦੇ ਆ।
ਜੀ, ਕਿ ਲੋਕ ਜਿਹੜੇ ਨੇ ਮੈਨੂੰ ਵੋਟ ਪਾਣ।
ਉਹਦੇ ਕੰਮ ਵੇਖਣ ਲਈ ਮੈਂ ਕਿਹਾ ਲੋਕਾਂ ਨੂੰ ਇੱਕ ਸਪੈਸ਼ਲ ਐਨਕਾਂ ਲਿਆਉਣੀਆਂ ਚਾਹੀਦੀਆਂ। ਸਾਨੂੰ ਤਾਂ ਕੋਈ ਦੇਖਿਆ ਨਹੀਂ, ਸਾਨੂੰ ਤਾਂ ਡਰੇਨ ਦੇਖਦੀ ਜਿਹੜੀ ਉਹਦੀ ਘਰ ਦੇ ਅੱਗੇ, ਉਹਦੇ ਬੂਹੇ ਅੱਗੇ, ਉਹ ਦੇਖਦੀ, ਸਾਰੇ ਅੰਮ੍ਰਿਤਸਰ ਨੂੰ ਦੇਖਦੀ। 7.5 ਸਾਲ ਚ ਆਪਾਂ ਉਹ ਹੀ ਨਹੀਂ ਕਰਾ ਸਕੇ, ਆਪਾਂ ਗੱਲਾਂ ਕਾਹਦੀਆਂ ਕਰਦੇ?
ਧਾਲੀਵਾਲ ਸਾਹਿਬ, ਤੁਸੀਂ ਬੀਜੇਪੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਹੜੀ ਬੀਜੇਪੀ?
ਬੀਜੇਪੀ, ਤਰਨਜੀਤ
ਤਰਨਜੀਤ ਸਿੰਘ ਸੰਧੂ ਜਿਹੜਾ
ਉਹ ਬੀਜੇਪੀ ਤਾਂ ਖਤਮ ਹੋ ਗਈ।
ਸੰਧੂ,
ਅਮਰੀਕਾ ਮਾਡਲ ਲੈ ਕੇ ਆਏ ਨੇ, ਉਹ ਕਹੇ ਮੇਰਾ ਮਾਡਲ ਅਮਰੀਕਾ ਦਾ ਹੈਗਾ ਔਰ ਜੋ ਮੈਂ ਅਮਰੀਕਾ ਦੇ ਵਿੱਚ ਟਾਈਸ ਕਰਾਈਆਂ ਨੇ ਉਹ ਮੈਂ ਇੱਥੇ ਕਰਾਵਾਂਗਾ ਜਿੱਥੇ ਦੇ ਲੋਕਾਂ ਨੂੰ ਰੋਜ਼ਗਾਰ ਮਿਲੇਗਾ।
ਉਹ ਉਹਨਾਂ ਨੂੰ।
ਕਿਹੜੀ ਅਮਰੀਕਾ 'ਚ ਕਰਾਈ? ਕਿਹੜੀ ਅਮਰੀਕਾ 'ਚ ਕਰਾਈ?
ਕਹਿੰਦੇ ਅਮਰੀਕਾ 'ਚ ਮੈਂ ਬਹੁਤ ਕੰਮ ਕੀਤੇ ਆ।
ਕਿਹੜੀ ਕਰਾਈ? ਅਮਰੀਕਾ 'ਚ ਤਾਂ ਉਹਨਾਂ ਨੂੰ ਕੋਈ ਗੁਰਦੁਆਰੇ ਨਹੀਂ ਵੜਨ ਦਿੰਦਾ ਕੋਈ ਸਿੱਖ।